ਪੰਜਾਬ ਦੀ ਜਵਾਨੀ ਨੂੰ ਨਸ਼ਾ ਘੁਣ ਵਾਂਗੂ ਖਾ ਗਿਆ ਸੀ, ਜਿਸ ਦੇ ਖਾਤਮੇ ਲਈ ਸਰਕਾਰ ਵੱਲੋਂ ਹੁਣ ਉਪਰਾਲਾ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਕਿਸੇ ਵੀ ਹਾਲਤ ਵਿੱਚ ਨਸ਼ਾ ਨਹੀਂ ਰਹਿਣ ਦਿੱਤਾ ਜਾਵੇਗਾ। ਪੰਜਾਬ ਦੇ ਵਿੱਚ ਕਈ ਤਰ੍ਹਾਂ ਦਾ ਨਸ਼ਾ ਕੀਤਾ ਜਾਂਦਾ ਹੈ। ਅਕਸਰ ਹੀ ਤੁਸੀਂ ਚਿੱਟਾ, ਅਫੀਮ ਅਤੇ ਹੋਰ ਕਈ ਚੀਜ਼ਾਂ ਦਾ ਸੁਣਿਆ ਹੋਵੇਗਾ, ਪਰ ਇਹ ਜੋ ਨਸ਼ੇ ਦੀਆਂ ਅੱਜ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ, ਕਿਉਂਕਿ ਇਹ ਨਸ਼ਾ ਅਕਸਰ ਹੀ ਨੌਜਵਾਨਾਂ ਨੂੰ ਸਕੂਲਾਂ ਦੇ ਨੇੜੇ, ਕਾਲਜਾਂ ਨੇੜੇ ਦਿੱਤਾ ਜਾਂਦਾ ਹੈ। ਅਜਿਹੀਆਂ ਇੱਕ ਤਸਵੀਰਾਂ ਸਾਹਮਣੇ ਆਈਆਂ ਨੇ ਫਰੀਦਕੋਟ ਦੇ ਸੇਠੀ ਚੌਂਕ ਦੇ ਨਜ਼ਦੀਕ ਇੱਕ ਦੁਕਾਨ ਦੀ, ਜਿੱਥੇ ਫਰੀਦਕੋਟ ਪੁਲਿਸ ਵੱਲੋਂ ਇੱਕ ਰੇਡ ਕੀਤੀ ਗਈ ਤਾਂ ਦੁਕਾਨ ਦੇ ਵਿੱਚੋਂ 13 ਤੋਂ 14 ਪੈਕਟ ਟੌਫੀਆਂ ਟੈਪ, ਜਿਨ੍ਹਾਂ ਦੇ ਉੱਪਰ ਭੋਲਾ ਲਿਖਿਆ ਹੋਇਆ, ਉਹ ਬਰਾਮਦ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਅਧਿਕਾਰੀਆਂ ਨੇ ਦੱਸਿਆ ਕਿ ਇਹ ਜੋ ਭੋਲਾ ਹੈ, ਇਸ ਦੇ ਵਿੱਚ 400 ਦੇ ਕਰੀਬ ਗ੍ਰਾਮ ਭੰਗ ਹੁੰਦੀ ਹੈ ਅਤੇ ਇਸ ਨੂੰ ਨੌਜਵਾਨਾਂ ਨੂੰ ਵੇਚਿਆ ਜਾਂਦਾ ਸੀ। ਫਿਲਹਾਲ ਉਹਨਾਂ ਵੱਲੋਂ ਇਸ ਦੇ ਸੈਂਪਲ ਭਰ ਕੇ ਅੱਗੇ ਭੇਜੇ ਗਏ ਨੇ ਅਤੇ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਇੱਥੇ ਗੱਲ ਜਿੱਥੇ ਪੁਲਿਸ ਵੱਲੋਂ ਪਹਿਲ ਕਦਮੀ ਕਰਕੇ ਇਹ ਨਸ਼ੇ ਦੀ ਬਰਾਮਦਗੀ ਕੀਤੀ ਗਈ ਹੈ, ਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਇਸ ਦੇ ਕੁਝ ਨਜ਼ਦੀਕ ਹੀ CIA staff ਹੈ, ਉਸ ਦੇ ਗਵਾਂਢ ਹੀ ਇਸ ਤਰ੍ਹਾਂ ਇਹ ਸ਼ਰੇਆਮ ਵਿਕ ਰਿਹਾ ਸੀ ਤਾਂ ਉਸ ਸਮੇਂ ਕਾਰਵਾਈ ਕਿਉਂ ਨਹੀਂ ਕੀਤੀ ਗਈ? ਪਰ ਇਸ ਸਮੇਂ ਹੁਣ ਜੋ ਕਾਰਵਾਈ ਕੀਤੀ ਗਈ ਹੈ, ਇਹ ਸ਼ਲਾਘਾਯੋਗ ਹੈ। ਦੇਖਣਾ ਕਿ ਇਸ ਮਾਮਲੇ ਦੇ ਵਿੱਚ ਹੋਰ ਕਿੰਨੀਆਂ ਕੁ ਕਾਰਵਾਈ ਕਰਦੇ ਨੇ, ਕਿਉਂਕਿ ਇਹ ਜਿਹੜਾ ਨਸ਼ਾ ਦੱਸਿਆ ਜਾ ਰਿਹਾ ਭੋਲਾ, ਇਹ ਆਮ ਹੀ ਸਿਗਰਟਾਂ ਵਾਲੀਆਂ ਦੁਕਾਨਾਂ ਤੇ ਹੋਰ ਦੁਕਾਨਾਂ ਦੇ ਉੱਪਰ ਵੇਚਿਆ ਜਾਂਦਾ ਹੈ, ਜਿਸ ਨੂੰ ਛੋਟੇ ਬੱਚੇ ਵੀ ਅਤੇ ਕਈ ਸਕੂਲਾਂ ਕਾਲਜਾਂ ਵਾਲੇ ਬੱਚੇ ਵੀ ਧੜੱਲੇ ਨਾਲ ਖਾਂਦੇ ਨੇ। ਦੱਸਿਆ ਜਾ ਰਿਹਾ ਕਿ ਇਸ ਵਿੱਚ ਇੱਕ ਗੋਲੀ ਦੇ ਵਿੱਚ 400 ਦੇ ਗ੍ਰਾਮ ਭੰਗ ਹੁੰਦੀ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਰਿਪੋਰਟਾਂ ਆਉਣਗੀਆਂ, ਉਸ ਤੋਂ ਬਾਅਦ ਕਿੰਨਾ ਨਸ਼ਾ ਹੋਰ ਪਾਇਆ ਜਾਂਦਾ ਹੈ ਜਾਂ ਇਸ ਵਿੱਚ ਕੀ ਚੀਜ਼ਾਂ ਨੇ ਤੇ ਉਸ ਤੋਂ ਬਾਅਦ ਕੀ ਫਰੀਦਕੋਟ ਪੁਲਿਸ ਕਾਰਵਾਈ ਕਰਦੀ ਹੈ, ਉਹ ਦੇਖਣ ਵਾਲਾ ਸਮਾਂ ਹੋਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਹਿੰਦੇ ਨੇ ਰੇਡ ਕਰਨ ਪਹੁੰਚੇ ਅਧਿਕਾਰੀ।
ਆਉਂਦਾ ਨਸ਼ਾ ਇਹ?
ਇਹਦੇ ਵਿੱਚ ਭੰਗ ਮੇਨ ਰੂਪ ਚ ਪਾਈ ਗਈ ਹੈ, ਜਿਹੜੀ ਵਿਜਿਆ ਦੇ ਨਾਮ ਤੇ ਹੈ। ਉਸ ਨੂੰ ਭੰਗ ਨੂੰ ਲਿਆ ਜਾ ਰਿਹਾ ਨਸ਼ੇ ਦੇ ਵਿੱਚ, ਉਸੇ ਨੂੰ ਮੇਨ ਅਸੀਂ ਕੰਟੈਂਟ ਮੰਨਿਆ। ਹੁਣ ਅਸੀਂ DTL Patiala lab ਚ ਭੇਜਾਂਗੇ ਇਸ ਨੂੰ, ਉੱਥੇ ਚੈੱਕ ਹੋ ਕੇ ਆਏਗਾ ਕਿੰਨੀ ਮਾਤਰਾ ਦੇ ਵਿੱਚ ਇਹ 'ਚ ਭੰਗ ਪਾਈ ਗਈ ਹੈ। ਉਸ ਤੋਂ ਬਾਅਦ ਅਗਲੀ ਕਾਰਵਾਈ।
ਭੰਗ ਬੱਚਿਆਂ ਦੀ ਸਿਹਤ ਲਈ ਕਿੰਨੀ ਖਤਰਨਾਕ ਹੁੰਦੀ ਹੈ?
ਭੰਗ ਤਾਂ ਖਤਰਨਾਕ ਹੁੰਦੀ ਹੈ, ਵੱਡਿਆਂ ਲਈ ਵੀ ਖਤਰਨਾਕ ਹੈ।
ਠੀਕ ਹੈ।
ਬੱਚਿਆਂ ਲਈ ਤਾਂ ਹੈ ਹੀ ਖਤਰਨਾਕ।
ਠੀਕ ਹੈ।
ਤੇ ਕਿੰਨੀ ਕੁ ਮਾਤਰਾ ਵਿੱਚ ਇੱਥੇ ਮੈਡਮ ਮਿਲੀ ਹੈ ਜੀ?
ਇਹਦੇ 400 ਮਿਲੀਗ੍ਰਾਮ ਲਿਖਿਆ ਗਿਆ। ਹੁਣ ਉਸ ਤੋਂ ਬਾਅਦ ਜਦੋਂ DTL ਦੀ ਪਟਿਆਲਾ ਲੈਬ 'ਚ ਪਤਾ ਲੱਗੂਗਾ ਕਿੰਨੇ ਮਿਲੀਗ੍ਰਾਮ ਐਕਚੁਅਲ 'ਚ ਪਾਈ ਗਈ। 5 ਗ੍ਰਾਮ ਦੀ ਟੈਬਲੇਟ।
ਕਿੰਨੀ ਟੌਫੀ ਫੜੀ ਹੈ?
ਇਹ 13 ਜਾਂ 14 ਟੋਫੀਆਂ ਫੜੀਆਂ ਗਈਆਂ ਟੋਟਲ।
ਦੁਕਾਨ ਨੂੰ ਸੀਲ ਤਾਂ ਨਹੀਂ ਕੀਤਾ ਜਾਏਗਾ?
ਨਹੀਂ, ਉਹ ਕੁਛ ਨਹੀਂ ਕੀਤਾ ਹਜੇ। ਜਿੰਦੇ ਤੱਕ ਸਾਡੇ ਕੋਲ ਕੋਈ ਫਾਈਨਲ ਰਿਪੋਰਟ ਨਹੀਂ ਆਉਂਦੀ, ਅਸੀਂ ਕੋਈ ਐਕਸ਼ਨ ਨਹੀਂ ਲੈ ਸਕਦੇ। ਹਾਂਜੀ।
ਜੀ, ਤੇ ਫਾਈਨਲ ਰਿਪੋਰਟ ਵੈਸੇ ਕਦੋਂ ਤੱਕ ਆ ਜਾਂਦੀ ਹੈ ਜੀ?
ਬਸ ਅਸੀਂ ਅੱਜ ਹੁਣ ਭੇਜ ਦਾਂਗੇ ਪਟਿਆਲਾ DTL lab ਨੂੰ।
ਜੀ।
ਤੇ ਉਸ ਤੋਂ ਬਾਅਦ ਉਹ ਇਹਦੀ ਟੈਸਟ ਰਿਪੋਰਟ ਸਾਡੇ ਡਾਇਰੈਕਟੋਰੇਟ 'ਚ ਭੇਜਣਗੇ।
ਠੀਕ ਹੈ।
ਕਿਉਂਕਿ ਸਾਡੀ ਪੰਜਾਬ ਦੀ ਡਰੱਗ ਅਥਾਰਟੀ ਉਹੀ ਹੈ। ਉਸ ਤੋਂ ਬਾਅਦ ਸਾਡੇ ਕੋਲ ਰਿਪੋਰਟ ਆਏਗੀ, ਫਿਰ ਅਸੀਂ ਸਰ ਨੂੰ ਭੇਜ ਦਾਂਗੇ ਐਸਐਸ।
ਜੀ।
ਇੱਧਰ ਆ ਜਾਓ, ਇੱਥੇ ਆ ਜਾਓ।
ਆ ਜਾਓ ਡਾਕਟਰ ਸਾਹਿਬ।
ਹਾਂਜੀ ਸਰ, ਇਹ ਕੀ ਕਾਰਵਾਈ ਹੈ ਜਿਹੜੀ ਹੈ?
ਮਾਨਯੋਗ ਡਾਕਟਰ ਪ੍ਰਗਿਆ ਜੈਨ IPS, SSP ਸਾਹਿਬ ਫਰੀਦਕੋਟ ਵੱਲੋਂ ਜੋ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਇੱਥੇ ਚੈਕਿੰਗ ਕੀਤੀ ਗਈ ਹੈ। ਸਾਡੇ ਨਾਲ ਪੁਲਿਸ ਟੀਮਾਂ ਦੇ ਨਾਲ ਨਾਲ ਸਾਡੇ ਡਰੱਗ ਇੰਸਪੈਕਟਰ ਹੈਗੇ ਆ। ਦੋਨੋਂ ਹੀ ਡਰੱਗ ਇੰਸਪੈਕਟਰ ਆਯੁਰਵੇਦਾ ਦੇ ਵੀ ਹੈ ਤੇ ਦੂਜੇ ਡਰੱਗਸ ਦੇ ਵੀ ਹੈਗੇ ਆ। ਸੋ ਇਹਨਾਂ ਦੇ ਟੀਮ ਦੇ ਨਾਲ ਇਸ ਦੁਕਾਨ ਨੂੰ ਚੈੱਕ ਕੀਤਾ ਗਿਆ। ਜੋ ਸਾਡੇ ਪੁਲਿਸ ਪਾਸ ਇਤਲਾਹ ਸੀ ਕਿ ਇੱਥੇ ਬੱਚਿਆਂ ਨੂੰ ਟੌਫੀਆਂ ਦਿੱਤੀਆਂ ਜਾਂਦੀਆਂ, ਉਹ 'ਚ ਕੋਈ ਕੰਟੈਂਟਸ ਇਦਾਂ ਦੇ ਹੈਗੇ ਆ ਜਿਹੜੇ ਨਸ਼ੇ ਨਾਲ ਰਿਲੇਟਡ ਆ, ਜਿਹਦੇ ਸੰਬੰਧ ਦੇ ਵਿੱਚ ਉਹ ਜਿਹੜੀਆਂ ਟੌਫੀਆਂ ਉਹਨਾਂ ਨੂੰ ਸੀਜ਼ ਕਰਕੇ ਸੈਂਪਲਿੰਗ ਲਈ ਆਯੁਰਵੇਦਾ ਮੈਡਮ ਡਾਕਟਰ ਗੁਪਤਾ ਮੇਰੇ ਨਾਲ ਹੀ ਹੈ, ਇਹਨਾਂ ਵੱਲੋਂ ਡਿਸਟ੍ਰਿਕਟ ਲੈਬ ਪਟਿਆਲਾ ਦੇ ਵਿੱਚ ਭੇਜੀਆਂ ਜਾ ਰਹੀਆਂ।
ਇਹ ਟੌਫੀਆਂ ਕੀ ਨਾਂ ਇਹਨਾਂ ਦਾ ਜੀ?
ਇਹ ਭੋਲਾ ਟੌਫੀ ਹੈ ਕੋਈ, ਉਹਦੇ ਕੰਟੈਂਟਸ ਜਿਹੜੇ ਆ ਉਹ ਇਤਰਾਜ਼ਯੋਗ ਆ। ਉਹਦੇ ਤਹਿਤ ਹੀ ਕਾਫੀ ਇਹਨਾਂ ਨੇ ਗੋਲੀਆਂ ਦੀ ਸੈਂਪਲਿੰਗ ਕੀਤੀ ਹੈ। ਉਹ ਸੈਂਪਲ ਆਉਣ ਤੋਂ ਬਾਅਦ ਜੋ ਸਾਡੀ ਲੀਗਲ ਪ੍ਰੋਸੀਡਿੰਗ ਹੋਏਗੀ ਉਹ ਅਸੀਂ
ਕਿੰਨੀ ਕਿੰਨੀ ਕੁ ਮਾਤਰਾ ਸਰ, ਕਿੰਨੀ ਕੁ ਮਾਤਰਾ ਵਿੱਚ ਮਿਲੀਆਂ ਸਰ ਇਹ ਟੌਫੀਆਂ?
ਟੌਫੀਆਂ ਕਾਫੀ ਜਿਹੜਾ ਇਹਨਾਂ ਨੇ ਸੈਂਪਲਿੰਗ ਕਰ ਲਈ ਹੈ, ਤੋਂ ਲਗਭਗ 13 14 ਟੌਫੀਆਂ ਹਨ। ਸੋ ਉਹ ਕਿਉਂਕਿ ਇਹ ਤਾਂ ਕਰਕੇ ਇਹਨੂੰ ਸੰਜੀਦਾ ਤਰੀਕੇ ਨਾਲ ਲਿਆ ਜਾ ਰਿਹਾ ਕਿਉਂਕਿ ਬੱਚਿਆਂ ਨੂੰ ਟੌਫੀਆਂ ਦਿੱਤੀਆਂ, ਕੈਂਡੀਜ਼ ਦੇ ਰੂਪ ਦੇ ਵਿੱਚ ਦਿੱਤੀਆਂ ਜਾ ਰਹੀਆਂ। ਤੋ ਅਗਰ ਇਹਦੇ ਵਿੱਚ ਕੋਈ ਇਦਾਂ ਦੇ ਕੰਟੈਂਟਸ ਆਉਂਦੇ ਆ, ਸਾਨੂੰ ਲੈਬ ਦੇ ਵਿੱਚ ਐਸਟੈਬਲਿਸ਼ ਹੁੰਦੇ ਆ, ਤਾਂ we will go for proceeding, ਅਸੀਂ ਲੀਗਲ ਪ੍ਰੋਸੀਡਿੰਗ ਕਰਾਂਗੇ।
ਸ਼ੱਕ ਕਿਵੇਂ ਪਿਆ ਜੀ ਇਹ 'ਚ ਵੀ ਕੋਈ ਇਹ ਚੀਜ਼?
ਇਹ ਕੋਈ ਸਾਡੇ ਕੋਲ ਸਾਡੇ ਪੁਲਿਸ ਦੇ ਕੋਲ ਇਤਲਾਹ ਸੀਗੀ, ਜਿਹਦੇ ਤਹਿਤ ਇਹਨਾਂ ਨੂੰ ਕਾਲ ਕੀਤਾ ਗਿਆ ਔਰ ਉਹ ਟੌਫੀਆਂ ਨੂੰ ਅਸੀਂ ਇਹਨਾਂ ਦੇ ਮਾਧਿਅਮ ਨਾਲ ਸੀਜ਼ ਕਰਕੇ ਲੈਬ ਨੂੰ ਭੇਜ ਦਿੱਤਾ।
ਕੀ ਲੱਗਦਾ ਨਹੀਂ ਵੀ ਇਹ ਬਗਲ ਮੇ ਛੋਰਾ ਸ਼ਹਿਰ ਮੇ ਢੰਡੋਰਾ, ਵੀ CIA ਸਟਾਫ ਦੇ ਕੋਲੇ ਇਹ ਚੀਜ਼ਾਂ ਚੱਲੀ ਜਾਂਦੀਆਂ, ਗੌਰ ਅੱਜ ਹੁੰਦੀ ਹੈ, ਪੂਰੇ ਜ਼ਿਲ੍ਹੇ ਦਾ CIA ਸਟਾਫ ਇਹ ਕਹਿ ਰਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਆਪਦੇ ਕੋਲੇ ਪਤਾ ਹੀ ਨਹੀਂ ਲੱਗਿਆ ਉਹਨਾਂ ਨੂੰ?
ਨਹੀਂ, ਇਹ ਤੁਹਾਡੀ ਆਪ ਦਾ ਵਿਊ ਹੈ ਜੋ ਤੁਸੀਂ ਕਹਿ ਰਹੇ। ਜਦੋਂ ਪੁਲਿਸ ਕੋਲ ਇਤਲਾਹ ਆਈ ਹੈ ਕਿ ਬੇਬੀਜ਼ ਦੀਆਂ ਕੈਂਡੀਜ਼ ਹੈਗੀਆਂ, ਉਹਦੇ ਕੰਟੈਂਟਸ ਹੈਗੇ ਆ, ਜੇ ਉਹਦੇ 'ਚ ਕੁਛ ਇਦਾਂ ਦਾ ਮਿਲਿਆ ਤੇ ਡੈਫੀਨੇਟਲੀ ਉਹ ਕਾਰਵਾਈ ਕਰਾਂਗੇ।